Sarbjit sangrurvi ਦਾ ਗੀਤ। ਫਾਟਕ ਖੁੱਲ੍ਹਣੇ ਦਾ ਇੰਤਜ਼ਾਰ ਨਾ ਕਰਦਾ, ਗੱਡੀ ਦੇਖ ਨਾ ਰੁਕਦਾ, ਨਾ ਅਣਹੋਣੀਓਂ ਡਰਦਾ। ਇੰਤਜ਼ਾਰ ਨਾ ਕਰਦਾ, ਇੰਤਜ਼ਾਰ ਨਾ ਕਰਦਾ, ਫਾਟਕ ਖੁੱਲ੍ਹਣੇ ਦਾ, ਫਾਟਕ ਖੁੱਲ੍ਹਣੇ ਦਾ, ਫਾਟਕ ਖੁੱਲ੍ਹਣੇ ਦਾ ਇੰਤਜ਼ਾਰ ਨਾ ਕਰਦਾ, ਗੱਡੀ ਦੇਖ ਨਾ ਰੁਕਦਾ, ਨਾ ਅਣਹੋਣੀਓਂ ਡਰਦਾ। ਕਾਹਲੀ ਪੈ ਜੂ ਭਾਰੀ ਬੰਦਿਆ ਬਚ ਕੇ ਰਹੀਂ, ਕਾਹਲੀ ਪੈ ਜੂ ਭਾਰੂ ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ ਬੰਦਿਆ ਬਚ ਕੇ ਰਹੀਂ। ਸਬਰ ਦਾ ਫਲ ਮਿੱਠਾ, ਸਿਦਕ ਹੌਸਲਾ ਰੱਖ, ਸਬਰ ਦਾ ਫਲ ਮਿੱਠਾ, ਸਿਦਕ ਹੌਸਲਾ ਰੱਖ। ਸੋਚ ਵਿਚਾਰ ਮਿਹਨਤ ਕਰ, ਸਫਲਤਾ ਫਲ ਚੱਖ। ਨਿਡਰ ਨਾ ਹੌਸਲਾ ਹਾਰੂ ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ ਬੰਦਿਆ ਬਚ ਕੇ ਰਹੀਂ। ਸਿੱਖਿਆ ਸੰਗਰੂਰਵੀ ਦੀ ਮਨ 'ਚ ਵਸਾਓ ਜੀ, ਜੋ ਕਿਹਾ ਸਿਆਣਿਆਂ ਨੇ ਉਹ ਅਜ਼ਮਾਓ ਜੀ। ਸਿੱਖਿਆ ਸੰਗਰੂਰਵੀ ਦੀ ਮਨ 'ਚ ਵਸਾਓ ਜੀ, ਜੋ ਕਿਹਾ ਸਿਆਣਿਆਂ ਨੇ ਉਹ ਅਜ਼ਮਾਓ ਜੀ। ਉੱਪਲ ਫਿਰ ਸਤਿਕਾਰੂ ਬੰਦਿਆ ਬਚ ਕੇ ਰਹੀਂ।